ਅੱਜ ਅਸੀਂ ਬਣਾਵਾਂਗੇ ਚਾਵਲ, ਬਹੁਤ ਹੀ ਹੈਲਦੀ ਸਟਾਈਲ ਨਾਲ ਬਣਾਵਾਂਗੇ, ਜਿਸ ਨਾਲ ਕਿ ਜੋ ਸਾਡੇ ਚਾਵਲ ਨੇ ਬਿਲਕੁਲ ਵੀ ਵਾਈ ਨਹੀਂ ਬਣਨਗੇ ਤੇ ਇਸ ਨੂੰ ਜੋ ਸ਼ੂਗਰ ਦੇ ਪੇਸ਼ੈਂਟ ਨੇ, ਉਹ ਵੀ ਜੋ ਵਾਈਟ ਵਾਲੇ ਚਾਵਲ ਨੇ, ਉਹ ਵੀ ਖਾ ਸਕਦੇ ਨੇ। ਅਸੀਂ ਬਹੁਤ ਹੀ ਸਾਇੰਟੀਫਿਕਲੀ ਤਰੀਕੇ ਨਾਲ ਇਹਨੂੰ ਬਣਾਵਾਂਗੇ, ਜਿਸ ਨਾਲ ਕਿ ਸਾਡੇ ਜੋ ਚਾਵਲ ਨੇ ਬਹੁਤ ਹੈਲਦੀ ਤੇ ਖਿਲੇ ਖਿਲੇ ਦਾਣੇਦਾਰ ਵੀ ਬਣਨਗੇ। ਤੇ ਨਾਲ ਹੀ ਅਸੀਂ ਇਹਦੇ ਨਾਲ ਉਬਲੇ ਚਾਵਲਾਂ ਨਾਲ ਲੈਮਨ ਰਾਈਸ ਦੀ ਰੈਸਪੀ ਬਣਾਵਾਂਗੇ, ਜੋ ਕਿ ਬਹੁਤ ਹੀ ਫਟਾਫਟ 5 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਤੁਸੀਂ ਇਸ ਨੂੰ ਸਨੈਕਸ ਵਿੱਚ ਵੀ ਖਾ ਸਕਦੇ ਹੋ ਜਾਂ ਬੱਚਿਆਂ ਨੂੰ ਟਿਫਨ ਵਿੱਚ ਵੀ ਲੈਮਨ ਰਾਈਸ ਦੀ ਰੈਸਪੀ ਦੇ ਸਕਦੇ ਹੋ। ਬਹੁਤ ਹੀ ਟੇਸਟੀ ਹੁੰਦੀ ਹੈ ਤੇ ਲੈਮਨ ਰਾਈਸ ਦੀ ਰੈਸਪੀ ਨੂੰ ਤੁਸੀਂ ਜ਼ਰੂਰ ਤੋਂ ਟਰਾਈ ਕਰਨਾ। ਚਾਵਲ ਮੈਂ ਜਿਸ ਤਰ੍ਹਾਂ ਉਬਾਲੇ ਨੇ, ਬਿਲਕੁਲ ਉਸੇ ਤਰ੍ਹਾਂ ਹੀ ਤੁਸੀਂ ਉਬਾਲੋਗੇ ਤੇ ਤੁਹਾਡੇ ਜੋ ਚਾਵਲ ਨੇ ਬਹੁਤ ਹੀ ਟੇਸਟੀ, ਹੈਲਦੀ ਤੇ ਖਿਲੇ ਖਿਲੇ ਬਣਨਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਜੋੜਾ ਤੇ ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ। ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਮੇਰੀ ਆਉਣ ਵਾਲੀ ਸਾਰੀ ਵੀਡੀਓਜ਼ ਨੂੰ ਤੁਸੀਂ ਦੇਖ ਸਕੋ।
ਚਾਵਲਾਂ ਨੂੰ ਹੈਲਦੀ ਤਰੀਕੇ ਨਾਲ ਬਣਾਉਣਾ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਇੱਕ ਗਲਾਸ ਭਰ ਕੇ ਚਾਵਲ ਲਿਆ ਹੈ, ਤਕਰੀਬਨ 250 ਗ੍ਰਾਮ ਚਾਵਲ ਹੋਣਗੇ, ਬਾਸਮਤੀ ਦੇ ਚਾਵਲ ਨੇ। ਇਹਨਾਂ ਨੂੰ ਕਿਸੇ ਵੀ ਬਾਉਲ ਦੇ ਵਿੱਚ ਪਾ ਲੈਣਾ, ਮੈਂ ਕਿ ਕਿਸੇ ਬਰਤਨ ਦੇ ਵਿੱਚ ਪਾ ਲਿਆ ਵੱਡੇ ਵਾਲੇ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਵਿੱਚ ਪਾਣੀ ਪਾ ਕੇ ਤੇ ਇਹਨਾਂ ਨੂੰ ਭਿਗੋ ਕੇ ਰੱਖ ਦੇਣਾ। ਤਕਰੀਬਨ 20-15 ਮਿੰਟ ਲਈ ਤੁਸੀਂ ਇਸ ਨੂੰ ਜ਼ਰੂਰੀ ਭਿਗਾ ਕੇ ਰੱਖਣਾ ਹੈ। ਇਹਦੇ ਨਾਲ ਜੋ ਚਾਵਲ ਨੇ ਖਿਲੇ ਖਿਲੇ ਬਣਦੇ ਨੇ ਤੇ ਇਸ ਦੇ ਉੱਤੇ ਜੋ ਪੈਸਟੀਸਾਈਡਸ ਲੱਗੇ ਹੁੰਦੇ ਨੇ, ਉਹਨਾਂ ਦਾ ਵੀ ਅਸਰ ਘੱਟ ਹੋ ਜਾਏਗਾ ਭਿਗੋ ਕੇ ਰੱਖਣ ਨਾਲ। ਤੇ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਭਿਗੋ ਕੇ ਰੱਖ ਲਿਆ ਹੈ, 20 ਕੁ ਮਿੰਟ ਭਿਗੋ ਕੇ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਆਪਣੇ ਜੋ ਚਾਵਲ ਨੇ ਚੰਗੀ ਤਰ੍ਹਾਂ ਭਿੱਜ ਗਏ ਨੇ ਤੇ ਇਸ ਦਾ ਜੋ ਪਾਣੀ ਹੈ ਉੱਪਰ ਵਾਲਾ, ਦੇਖ ਸਕਦੇ ਹੋ ਕਿੰਨਾ ਦੁੱਧੀਆ ਹੋ ਗਿਆ। ਉਹਨੂੰ ਆਪਾਂ ਸਾਰੇ ਨੂੰ ਨਿਕਾਲ ਲੈਣਾ। ਇੱਕ ਦੋ ਵਾਰ ਚੰਗੀ ਤਰ੍ਹਾਂ ਮੈਂ ਇਹਨਾਂ ਨੂੰ ਵਾਸ਼ ਕਰ ਲਿਆ, ਸਾਫ਼ ਪਾਣੀ ਦੇ ਨਾਲ ਧੋ ਲਿਆ। ਦੋ ਤਿੰਨ ਵਾਰ ਜੋ ਪਾਣੀ ਹੈ ਬਿਲਕੁਲ ਉਸੇ ਤਰ੍ਹਾਂ ਦਾ ਹੀ ਆ ਰਿਹਾ ਸੀ ਮਿਲਕੀ, ਉਹਨੂੰ ਮੈਂ ਸਾਫ਼ ਪਾਣੀ ਨਾਲ ਧੋ ਕੇ ਚਾਵਲ ਰੱਖ ਲਏ ਨੇ। ਹੁਣ ਆਪਾਂ ਇਹਨਾਂ ਨੂੰ ਬਿਲਕੁਲ ਹੈਲਦੀ ਤਰੀਕੇ ਨਾਲ ਉਬਾਲਾਂਗੇ ਸਹੀ ਨਾਪ ਦੇ ਨਾਲ। ਤੇ ਆਪਾਂ ਕੜਾਹੀ ਦੇ ਵਿੱਚ ਦੋ ਵੱਡੇ ਗਲਾਸ ਭਰ ਕੇ ਮੈਂ ਪਾਣੀ ਲਿਆ, ਜਿਹਦੇ ਨਾਲ ਅਸੀਂ ਚਾਵਲ ਭਿਗੋਏ ਸੀ ਨਾ, ਉਹੀ ਵਾਲੇ ਦੋ ਗਲਾਸ ਅਸੀਂ ਪਾਣੀ ਦੇ ਲਏ ਨੇ, ਤਕਰੀਬਨ ਉਹਦੇ ਡਬਲ ਲਏ ਨੇ, 500 ਲੀਟਰ ਹੋ ਗਿਆ ਹੋਏਗਾ ਪਾਣੀ। ਤੇ ਆਪਾਂ ਡਬਲ ਪਾਣੀ ਪਾ ਕੇ ਨਾ ਉਹਦਾ ਤੇ ਉਹਨੂੰ ਉਬਾਲਾ ਆਉਣ ਲਈ ਰੱਖ ਦੇਵਾਂਗੇ। ਆਪਾਂ ਉਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ। ਇੱਕ ਚੌਥਾਈ ਛੋਟਾ ਚਮਚ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਵਾਂਗੇ ਸਾਬੂਤ ਵਾਲਾ, ਤੇ ਇਹਦੇ ਨਾਲ ਉਹਦੇ ਵਿੱਚ ਆਪਾਂ ਇੱਕ ਤੇਜ਼ ਪੱਤਾ ਪਾਵਾਂਗੇ ਉਹਦੇ ਨਾਲ ਹੀ ਜੀਰੇ ਦੇ। ਤੇਜ਼ ਪੱਤਾ ਪਾਉਣ ਦੇ ਨਾਲ ਜੋ ਚਾਵਲ ਨੇ ਕਈ ਵਾਰ ਵਾਈ ਹੁੰਦੇ ਨੇ ਨਾ, ਤੇ ਤੇਜ਼ ਪੱਤਾ ਤੁਸੀਂ ਜ਼ਰੂਰ ਤੋਂ ਚਾਵਲ ਦੇ ਵਿੱਚ ਪਾਇਆ ਕਰੋ। ਅਗਰ ਤੁਸੀਂ ਕਈ ਵਾਰ ਖਾਂਦੇ ਹੋ ਕਿ ਚਾਵਲ ਵਾਈ ਨੇ ਜਾਂ ਸ਼ੂਗਰ ਵਾਲੇ ਪੇਸ਼ੈਂਟ ਨਹੀਂ ਖਾ ਸਕਦੇ, ਤੇ ਤੁਸੀਂ ਚਾਵਲ ਦੇ ਵਿੱਚ ਅਗਰ ਤੇਜ਼ ਪੱਤਾ ਪਾਓਗੇ ਨਾ, ਤੇ ਜੋ ਚਾਵਲ ਨੇ ਹੈਲਦੀ ਬਣਨਗੇ ਤੇ ਉਹ ਵਾਈ ਵੀ ਘੱਟ ਜਾਏਗੀ। ਔਰ ਸਭ ਤੋਂ ਮੇਨ ਇਨਗਰੀਡੀਐਂਟਸ ਜੋ ਮੈਂ ਪਾ ਰਹੀ ਹਾਂ ਨਾ, ਇੱਕ ਵੱਡਾ ਚਮਚ ਭਰ ਕੇ ਮੈਂ ਇਹਦੇ ਵਿੱਚ ਦੇਸੀ ਘੀ ਦਾ ਪਾ ਰਹੀ ਹਾਂ। ਪਾਣਾ ਬਹੁਤ ਜ਼ਰੂਰੀ ਹੁੰਦਾ ਚਾਵਲ ਦੇ ਵਿੱਚ। ਸਾਇੰਟੀਫਿਕਲੀ ਪ੍ਰੂਵਨ ਹੈ ਕਿ ਚਾਵਲ ਦੇ ਵਿੱਚ ਅਸੀਂ ਅਗਰ ਇੱਕ ਚਮਚ ਦੇਸੀ ਘੀ ਪਾਉਂਦੇ ਹਾਂ ਨਾ, ਤਾਂ ਇਹਦੇ ਨਾਲ ਜੋ ਚਾਵਲ ਨੇ ਨਾ, ਉਹ ਸ਼ੂਗਰ ਦੇ ਪੇਸ਼ੈਂਟ ਨੇ ਉਹ ਵੀ ਖਾ ਸਕਦੇ ਨੇ, ਬਿਲਕੁਲ ਵਾਈ ਨਹੀਂ ਹੁੰਦੇ ਨੇ ਤੇ ਇਹਨਾਂ ਦੀ ਜੋ ਗਲੂਕੋਜ਼ ਦੀ ਹੈ ਕੁਆਂਟਿਟੀ, ਉਹ ਵੀ ਠੀਕ ਹੋ ਜਾਂਦੀ ਹੈ। ਤੇ ਇੱਕ ਚਮਚ ਅਸੀਂ ਇਹਦੇ ਵਿੱਚ, ਚਾਵਲ ਦੇ ਵਿੱਚ ਇੱਕ ਚਮਚ ਦੇਸੀ ਘੀ ਦਾ ਪਾਵਾਂਗੇ, ਬਹੁਤ ਜ਼ਰੂਰੀ ਹੈ। ਇੱਕ ਤੇਜ਼ ਪੱਤਾ, ਥੋੜ੍ਹਾ ਜਿਹਾ ਆਪਾਂ ਸਾਬੁਤ ਜੀਰਾ ਤੇ ਥੋੜ੍ਹਾ ਜਿਹਾ ਘੀ ਪਾਇਆ ਹੈ। ਘੀ ਪਾਉਣ ਦੇ ਨਾਲ ਜੋ ਚਾਵਲ ਨੇ ਸਾਡੇ ਬਹੁਤ ਹੈਲਦੀ ਬਣਨਗੇ। ਥੋੜ੍ਹਾ ਜਿਹਾ ਨਮਕ ਪਾਇਆ, ਮੈਂ ਬਿਲਕੁਲ ਇੱਕ ਚੌਥਾਈ ਛੋਟਾ ਚਮਚ ਪਾਇਆ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਚਾਹੁੰਦੇ ਹੋ ਜਾਂ ਨਹੀਂ, ਪਰ ਜੋ ਤੇਜ਼ ਪੱਤਾ ਹੈ ਤੇ ਦੇਸੀ ਘੀ ਹੈ ਤੇ ਜੀਰਾ ਹੈ, ਪਾਉਣਾ ਬਹੁਤ ਜ਼ਰੂਰੀ ਹੈ। ਆਪਾਂ ਇਹਨਾਂ ਨੂੰ ਇੱਕ ਉਬਾਲ ਦਵਾ ਲਿਆ ਹੈ। ਚਾਵਲ ਆਪਾਂ ਹਮੇਸ਼ਾ ਪਹਿਲੇ ਪਾਣੀ ਨੂੰ ਉਬਾਲਣਾ ਹੈ, ਉਬਾਲ ਆਉਣ ਤੋਂ ਬਾਅਦ ਹੀ ਫਿਰ ਪਾਣੇ ਹੈਗੇ ਆ। ਹੁਣ ਚਾਵਲ ਪਾਣੀ ਨੂੰ ਉਬਾਲ ਆ ਗਿਆ, ਆਪਾਂ ਜਿਹੜੇ ਸੋਕ ਕਰਕੇ ਧੋ ਕੇ ਰੱਖੇ ਹੋਏ ਚਾਵਲ ਹੈ ਨਾ, ਉਹ ਇਹਦੇ ਵਿੱਚ ਪਾ ਦੇਣੇ ਹੈਗੇ ਆ। ਤੇ ਸਾਰੇ ਚਾਵਲ ਆਪਾਂ ਹੁਣ ਇਹਦੇ ਵਿੱਚ ਪਾ ਦਿੱਤੇ ਹੈਗੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਹੈਗਾ ਚਾਵਲ ਨੂੰ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਢੱਕ ਕੇ ਨਾ, ਢੱਕਣ ਲਗਾ ਕੇ ਤੇ ਥੋੜ੍ਹੀ ਦੇਰ ਲਈ ਪਕਾ ਲਵਾਂਗੇ। ਪਹਿਲਾਂ ਇਹਨਾਂ ਨੂੰ ਤੇਜ਼ ਆਂਚ ਉੱਤੇ ਨਾ ਇੱਕ ਰੇਜਾ ਆਉਣ ਦੇਵਾਂਗੇ, ਇੱਕ ਜਾਂ ਦੋ, ਫਿਰ ਆਪਾਂ ਇਹਨਾਂ ਨੂੰ ਸਿਮ ਉੱਤੇ ਪਕਾਵਾਂਗੇ। ਤੇ ਆਪਣੇ ਜੋ ਚਾਵਲ ਨੇ ਉਹਨਾਂ ਨੂੰ ਤਕਰੀਬਨ ਇੱਕ ਜਾਂ ਦੋ ਉਬਾਲ ਆ ਗਏ ਨੇ। ਤੇ ਤੁਸੀਂ ਚਾਵਲ ਨੂੰ ਦੇਖ ਸਕਦੇ ਹੋ, ਚੰਗੀ ਤਰ੍ਹਾਂ ਦੋ ਉਬਾਲ ਆ ਗਏ ਨੇ। ਹੁਣ ਆਪਾਂ ਜੋ ਇਹਦੇ ਚਾਵਲ ਨੇ ਨਾ, ਇਹਨਾਂ ਨੂੰ ਸਿਮ 'ਤੇ ਉਬਾਲਣਾ ਹੈਗਾ। ਗੈਸ ਦੀ ਫਲੇਮ ਨੂੰ ਮੈਂ ਘੱਟ ਕਰ ਦਿੱਤਾ, ਬਿਲਕੁਲ ਲੋ ਦੇ, ਤੇ ਲੋ ਦੇ ਉੱਤੇ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਲਈ ਪਕਾਵਾਂਗੇ। ਤੇ ਇਸ ਤਰ੍ਹਾਂ ਜੋ ਚਾਵਲ ਨੇ ਬਿਲਕੁਲ ਖਿਲੇ ਖਿਲੇ ਤੇ ਦਾਣੇਦਾਰ ਬਣਨਗੇ ਤੇ ਬਹੁਤ ਹੀ ਹੈਲਦੀ ਬਣਨਗੇ। ਤੁਸੀਂ ਜ਼ਰੂਰ ਇਸੇ ਤਰੀਕੇ ਨਾਲ ਹੀ ਚਾਵਲ ਬਣਾਇਆ ਕਰੋ, ਫਿਰ ਜੋ ਚਾਵਲ ਨੇ ਬਿਲਕੁਲ ਵੀ ਵਾਈ ਨਹੀਂ ਬਣਨਗੇ। ਤੁਸੀਂ ਇਹਨਾਂ ਨੂੰ ਸਰਦੀਆਂ ਵਿੱਚ ਵੀ ਖਾ ਸਕਦੇ ਹੋ, ਔਰ ਜੋ ਸ਼ੂਗਰ ਦੇ ਪੇਸ਼ੈਂਟ ਨੇ, ਵਾਈਟ ਚਾਵਲ ਨਹੀਂ ਖਾ ਸਕਦੇ, ਦੇਸੀ ਘੀ ਪਾਇਆ ਹੈ ਨਾ ਇਹਦੇ ਨਾਲ, ਉਹ ਚਾਵਲ ਨੂੰ ਖਾ ਸਕਦੇ ਨੇ, ਆਸਾਨੀ ਨਾਲ ਪਚ ਜਾਂਦੇ ਨੇ। ਜੋ ਚਾਵਲ ਨੇ ਬਿਲਕੁਲ ਵੀ ਖੁਸ਼ਕ ਡਰਾਈ ਨਹੀਂ ਹੁੰਦੇ ਹੈਗੇ। ਤੇ ਸਾਡੇ ਜੋ ਚਾਵਲ ਨੇ ਬਿਲਕੁਲ ਦਾਣੇਦਾਰ ਵਧੀਆ ਬਣ ਕੇ ਰੈਡੀ ਹੋ ਗਏ ਨੇ। ਇਹਨਾਂ ਮੈਂ ਢੱਕਣ ਲਗਾ ਕੇ ਦੁਬਾਰਾ ਤੋਂ ਦਮ ਆ ਜਾਏ ਨਾ, ਬੰਦ ਕਰ ਦਿੱਤਾ ਹੈ ਗੈਸ ਆਪਾਂ। ਸਿਰਫ ਥੋੜ੍ਹੀ ਦੇਰ ਲਈ ਆਪਾਂ ਇਹਨਾਂ ਨੂੰ ਇਹਦੇ ਦਮ ਦੇ ਵਿੱਚ ਹੀ ਪੱਕਣ ਦੇਵਾਂਗੇ। ਚਾਵਲ ਪ੍ਰੋਪਰ ਪੱਕ ਗਏ ਨੇ ਤੇ ਆਪਾਂ ਇਹਨਾਂ ਨੂੰ ਹੁਣ ਸਰਵ ਕਰਾਂਗੇ। ਚਾਵਲਾਂ ਨੂੰ ਹੁਣ ਆਪਾਂ ਸਰਵ ਕਰਾਂਗੇ। ਤੇ ਤੁਸੀਂ ਚਾਵਲਾਂ ਨੂੰ ਅੱਗੋਂ ਤੋਂ ਜਦੋਂ ਵੀ ਬਣਾਓ ਨਾ, ਤਾਂ ਇਸੇ ਤਰੀਕੇ ਨਾਲ ਹੀ ਬਣਾਉਣਾ, ਬਹੁਤ ਹੀ ਖਿਲੇ ਖਿਲੇ ਵਧੀਆ ਤੇ ਹੈਲਦੀ ਬਣ ਕੇ ਤਿਆਰ ਹੁੰਦੇ ਨੇ ਸਾਡੇ ਜੋ ਚਾਵਲ ਨੇ। ਇਸ ਤਰ੍ਹਾਂ ਜੋ ਚਾਵਲ ਨੇ ਸਾਇੰਟੀਫਿਕਲੀ ਪ੍ਰੂਵਨ ਨੇ ਕਿ ਤੁਸੀਂ ਉਹਦੇ ਵਿੱਚ ਅਗਰ ਘੀ ਪਾਉਂਦੇ ਆ ਨਾ, ਤਾਂ ਚਾਵਲ ਨੇ ਜਲਦੀ ਪਚ ਜਾਂਦੇ ਨੇ ਤੇ ਜੋ ਉਹਦਾ ਸ਼ੂਗਰ ਦਾ ਗਲੂਟਨ ਵਾਲਾ ਜੋ ਉਹਦਾ ਇਫੈਕਟ ਹੈਗਾ ਨਾ, ਉਹ ਥੋੜ੍ਹਾ ਘੱਟ ਹੋ ਜਾਂਦਾ ਹੈਗਾ।
ਤੇ ਤੁਸੀਂ ਇਹਦੇ ਵਿੱਚ ਤੇਜ਼ ਪੱਤਾ ਵੀ ਜ਼ਰੂਰ ਤੋਂ ਪਾਣਾ ਤੇ ਜੋ ਜੀਰਾ ਹੈ ਉਹ ਵੀ ਡਾਈਜੈਸਟਿਵ ਦਾ ਕੰਮ ਕਰਦਾ ਹੈ। ਚਾਵਲ ਬਣਾਉਣ ਦਾ ਸਭ ਤੋਂ ਹੈਲਦੀ ਤਰੀਕਾ ਹੈ। ਅਗਰ ਤੁਸੀਂ ਕੁੱਕਰ ਵਿੱਚ ਵਿਸਲ ਲਗਾ ਕੇ ਬਣਾਉਂਦੇ ਹੋ ਤਾਂ ਉਹ ਹੈਲਦੀ ਵੇ ਨਹੀਂ ਹੈਗਾ। ਤੁਸੀਂ ਇਸ ਤਰ੍ਹਾਂ ਹੀ ਚਾਵਲ ਨੂੰ ਦਮ ਦੇ ਉੱਤੇ ਬਿਲਕੁਲ ਸਿਮ ਦੇ ਉੱਤੇ ਪਕਾਓਗੇ ਤਾਂ ਚਾਵਲ ਬਹੁਤ ਹੀ ਹੈਲਦੀ ਬਣਨਗੇ ਤੇ ਬਹੁਤ ਹੀ ਖਿਲੇ ਖਿਲੇ ਬਣਨਗੇ। ਇਸ ਤਰ੍ਹਾਂ ਬਹੁਤ ਜਲਦੀ ਵੀ ਬਣ ਜਾਂਦੇ ਨੇ ਚਾਵਲ, ਅਗਰ ਅਸੀਂ ਉਹਨਾਂ ਨੂੰ ਭਿਗੋ ਕੇ ਰੱਖਿਆ ਹੋਏਗਾ। ਤੁਸੀਂ ਉਹਨਾਂ ਨੂੰ ਜ਼ਰੂਰ ਤੋਂ 15 ਤੋਂ 20 ਮਿੰਟ ਲਈ ਜ਼ਰੂਰ ਤੋਂ ਭਿਗਾਉਣਾ। ਉਬਲੇ ਹੋਏ ਇਹਨਾਂ ਚਾਵਲਾਂ ਨਾਲ ਅਸੀਂ ਫਟਾਫਟ ਲੈਮਨ ਰਾਈਸ ਬਣਾਉਂਦੇ ਹਾਂ। ਇਹਦੇ ਲਈ ਮੈਂ ਪੈਨ ਦੇ ਵਿੱਚ ਇੱਕ ਵੱਡਾ ਚਮਚ ਭਰ ਕੇ ਤੇਲ ਦਾ ਪਾਇਆ ਹੈ। ਜਦੋਂ ਹੀ ਤੇਲ ਗਰਮ ਹੋ ਜਾਏਗਾ, ਅੱਧਾ ਛੋਟਾ ਚਮਚ ਆਪਾਂ ਜੀਰੇ ਦਾ ਪਾਣਾ ਹੈ, ਅੱਧਾ ਹੀ ਛੋਟਾ ਚਮਚ ਜੋ ਸਰੋਂ ਹੈ, ਮਸਟਰਡ ਸੀਡਸ, ਆਪਾਂ ਇਹਦੇ ਵਿੱਚ ਪਾਣੇ ਨੇ, ਅੱਧਾ ਛੋਟਾ ਚਮਚ ਚਨਾ ਦਾਲ ਆਪਾਂ ਇਹਦੇ ਵਿੱਚ ਪਾ ਦੇਣੀ ਹੈ, ਅੱਧਾ ਹੀ ਛੋਟਾ ਚਮਚ ਧੋਤੀ ਹੋਈ ਮਾਂਹ ਧੋਤੀ ਦਾਲ ਪਾ ਦੇਣੀ ਹੈ ਤੇ ਦੋ ਸਾਬਤ ਲਾਲ ਵਾਲੀਆਂ ਮਿਰਚਾਂ ਪਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਤੜਕ ਲੈਣਾ ਹੈ। ਜਦੋਂ ਹੀ ਥੋੜ੍ਹੇ ਜਿਹੇ ਤੜਕ ਜਾਣ ਇਹ ਮਸਾਲੇ, ਤੇ ਆਪਾਂ ਇਹਦੇ ਵਿੱਚ 7 ਤੋਂ 8 ਕੜ੍ਹੀ ਪੱਤੇ ਪਾਵਾਂਗੇ। ਕੜ੍ਹੀ ਪੱਤੇ ਵੀ ਬਹੁਤ ਹੈਲਦੀ ਹੁੰਦੇ ਨੇ ਤੇ ਸਾਡੀ ਬਹੁਤ ਹੀ ਟੇਸਟੀ ਤੇ 5 ਮਿੰਟ ਵਿੱਚ ਇਸ ਰੈਸਪੀ ਬਣ ਜਾਏਗੀ ਲੈਮਨ ਰਾਈਸ ਦੀ। ਤੇ 12 ਤੋਂ 15 ਮੈਂ ਮੂੰਗਫਲੀ ਇਹਦੇ ਵਿੱਚ ਉਹ ਪਾ ਦਿੱਤੀ ਹੈ, ਉਹ ਵੀ ਬਹੁਤ ਜ਼ਿਆਦਾ ਹੈਲਦੀ ਹੈ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਥੋੜ੍ਹੀ ਦੇਰ ਲਈ ਭੁੰਨ ਲੈਣਾ ਹੈ। ਉਸ ਤੋਂ ਬਾਅਦ ਮੈਂ ਇਹਦੇ ਵਿੱਚ 5 ਤੋਂ 6 ਕਾਜੂ ਪਾਏ ਨੇ। ਆਪਸ਼ਨਲ ਨੇ, ਤੁਸੀਂ ਅਗਰ ਕਾਜੂ ਪਾਣਾ ਚਾਹੁੰਦੇ ਤਾਂ ਪਾ ਸਕਦੇ ਹੋ, ਨਹੀਂ ਤੇ ਅਸੀਂ ਇਹਦੇ ਵਿੱਚ ਮੂੰਗਫਲੀ ਪਾ ਲਈ, ਉਹਦੇ ਨਾਲ ਵੀ ਲੈਮਨ ਰਾਈਸ ਬਣ ਜਾਂਦੇ ਨੇ। ਤੇ ਅੱਧਾ ਛੋਟਾ ਚਮਚ ਆਪਾਂ ਇਹਦੇ ਵਿੱਚ ਬਿਲਕੁਲ ਬਰੀਕ ਕੱਟਿਆ ਹੋਇਆ ਅਦਰਕ ਪਾਵਾਂਗੇ ਤੇ ਅੱਧਾ ਹੀ ਛੋਟਾ ਚਮਚ ਕੱਟੀ ਹੋਈ ਜੋ ਹਰੀ ਮਿਰਚ ਹੈ ਉਹ ਪਾਵਾਂਗੇ। ਇਹਦੇ ਨਾਲ ਜੋ ਟੇਸਟ ਹੈ ਬਹੁਤ ਵਧੀਆ ਆਏਗਾ ਅਦਰਕ ਤੇ ਹਰੀ ਮਿਰਚ ਪਾਉਣ ਨਾਲ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਛੋਟਾ ਚਮਚ ਜੋ ਹਲਦੀ ਦਾ ਪਾਊਡਰ ਹੈ ਨਾ, ਉਹ ਪਾਵਾਂਗੇ ਤੇ ਥੋੜ੍ਹਾ ਜਿਹਾ ਹਿਲਾਵਾਂਗੇ। ਗੈਸ ਦੀ ਫਲੇਮ ਨੂੰ ਬਿਲਕੁਲ ਤੋਂ ਘੱਟ ਕਰ ਦੇਣਾ ਕਿ ਮਸਾਲੇ ਜਲਣ ਨਹੀਂ। ਅੱਧਾ ਛੋਟਾ ਚਮਚ ਨਮਕ ਪਾਵਾਂਗੇ ਆਪਾਂ ਇਹਦੇ ਵਿੱਚ ਤੇ ਦੁਬਾਰਾ ਤੋਂ ਹਿਲਾ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਉਬਲੇ ਹੋਏ ਜੋ ਸਾਡੇ ਚਾਵਲ ਨੇ। ਥੋੜ੍ਹੀ ਜਿਹੀ ਕੁਆਂਟਿਟੀ ਵਿੱਚ ਮੈਂ ਲਏ ਨੇ, ਤਕਰੀਬਨ ਇੱਕ ਬਾਉਲ ਉਬਲੇ ਹੋਏ ਜੋ ਅਸੀਂ ਚਾਵਲ ਹੁਣੇ ਉਬਾਲੇ ਆ ਨਾ, ਉਹਨਾਂ ਵਿੱਚੋਂ ਸਿਰਫ ਇੱਕ ਬਾਉਲ ਲਿਆ ਹੈ ਮੈਂ। ਤੇ ਆਪਾਂ ਉਹਦੇ ਨਾਲ ਲੈਮਨ ਰਾਈਸ ਬਣਾਵਾਂਗੇ। ਨਾਸ਼ਤੇ ਦੇ ਲਈ ਮੈਂ ਬਣਾ ਰਹੀ ਹਾਂ, ਬੱਚਿਆਂ ਦੇ ਲਈ ਟਿਫਨ ਦੇ ਵਿੱਚ ਬਣਾ ਰਹੀ ਹਾਂ। ਤੇ ਇਸ ਤਰ੍ਹਾਂ ਜੋ ਚਾਵਲ ਨੇ ਬਹੁਤ ਹੀ ਹੈਲਦੀ ਤਰ੍ਹਾਂ ਅਸੀਂ ਉਬਾਲ ਲਏ ਨੇ। ਤੇ ਲੈਮਨ ਰਾਈਸ ਹੈ ਤਾਂ ਨਿੰਬੂ ਤਾਂ ਜਾਏਗਾ ਹੀ ਇਹਦੇ ਵਿੱਚ। ਇੱਕ ਵੱਡਾ ਚਮਚ ਭਰ ਕੇ ਮੈਂ ਇਹਦੇ ਵਿੱਚ ਨਿੰਬੂ ਦਾ ਜੋ ਰਸ ਹੈ ਉਹ ਪਾ ਦੇਣਾ ਹੈ ਤੇ ਉਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਜੋ ਚਾਵਲ ਨੇ ਨਾ ਇਹਦੇ ਵਿੱਚ ਮਿਕਸ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਇੱਕਦਮ ਕਲਰ ਚੇਂਜ ਹੋ ਗਿਆ ਹੈ। ਜੋ ਸਾਡੇ ਚਾਵਲ ਨੇ ਬਿਲਕੁਲ ਹਲਕੇ ਲਾਈਟ ਕਲਰ 'ਚ, ਯੈਲੋ 'ਚ ਆ ਗਏ ਨੇ ਤੇ 1 ਮਿੰਟ ਲਈ ਅਸੀਂ ਇਹਨਾਂ ਨੂੰ ਪਕਾ ਲੈਣਾ ਹੈ। ਤੇ ਸਾਡੇ ਜੋ ਲੈਮਨ ਰਾਈਸ ਨੇ ਸਿਰਫ 5 ਮਿੰਟ ਵਿੱਚ ਅਸੀਂ ਬਣਾ ਕੇ ਤਿਆਰ ਕਰ ਲਏ ਨੇ। ਨਾਸ਼ਤੇ ਲਈ ਬਹੁਤ ਹੀ ਹੈਲਦੀ ਤੇ ਕੁਇਕ ਰੈਸਪੀ ਹੈ, ਤੁਸੀਂ ਜ਼ਰੂਰ ਤੋਂ ਟਰਾਈ ਕਰਨਾ। ਤੇ ਅਸੀਂ ਇਸ ਵਿੱਚ ਹੈਲਦੀ ਵਾਲੇ ਮਸਾਲੇ ਪਾਏ ਨੇ, ਕੋਈ ਬਾਜ਼ਾਰ ਦਾ ਮਸਾਲਾ ਨਹੀਂ ਪਾਇਆ। ਘਰ ਦੇ ਸਿੰਪਲ ਮਸਾਲਿਆਂ ਨਾਲ 5 ਮਿੰਟ ਵਿੱਚ ਅਸੀਂ ਜੋ ਸਾਡੇ ਲੈਮਨ ਰਾਈਸ ਨੇ ਤਿਆਰ ਕਰ ਲਏ ਨੇ।
ਤੇ ਇਹਨਾਂ ਨੂੰ ਅਸੀਂ ਸਰਵ ਕਰਾਂਗੇ। ਤੁਸੀਂ ਇਹਨੂੰ ਟਿਫਨ ਵਿੱਚ ਵੀ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਐਜ਼ ਅ ਨਾਸ਼ਤੇ ਵਿੱਚ ਵੀ ਤੁਸੀਂ ਇਸ ਨੂੰ ਦੇ ਸਕਦੇ ਹੋ। ਬਹੁਤ ਹੀ ਜ਼ਿਆਦਾ ਹੈਲਦੀ ਹੈ ਸਾਡੀ ਰੈਸਪੀ ਹੈ। ਥੋੜ੍ਹੇ ਜਿਹੇ ਆਪਾਂ ਇਹਨੂੰ ਧਨੀਏ ਦੇ ਨਾਲ ਗਾਰਨਿਸ਼ ਕਰਾਂਗੇ ਤੇ ਸਾਡੇ ਕੁਇਕ ਸਾਊਥ ਇੰਡੀਅਨ ਸਟਾਈਲ ਦੇ ਜੋ ਲੈਮਨ ਰਾਈਸ ਦੀ ਰੈਸਪੀ ਬਣ ਕੇ ਤਿਆਰ ਹੋ ਗਈ ਹੈ। ਕਮੈਂਟ ਕਰਕੇ ਦੱਸਣਾ ਕਿਸ ਤਰ੍ਹਾਂ ਦੀ ਲੱਗੀ ਹੈ। ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ।